ਫਰਵਰੀ ਨੂੰ ਵੀ ਰਿਲੀਜ਼ ਨਹੀਂ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਹਾਲਾਤ ਕਾਬੂ ਤੋਂ ਬਾਹਰ ਨੇ ਔਰ ਮੈਨੂੰ ਬਹੁਤ ਪੀੜਾ ਮਹਿਸੂਸ ਹੋ ਰਹੀ ਹੈ। ਇਹ ਜਾਣਕਾਰੀ ਦਿੰਦੇ ਆ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਤਾਂ ਸਭ ਤੋਂ ਪਹਿਲਾਂ ਇਸ ਫਿਲਮ ਨੂੰ ਲੈ ਕੇ ਅਗਰ ਜਾਣਕਾਰੀ ਦੇ ਦਈਏ ਤਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਇਹ ਫਿਲਮ ਹੈ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉਸ ਕਾਲੇ ਦੌਰ 'ਚ ਨੌਜਵਾਨ ਜਿਹੜੇ ਕੋਹ ਕੋਹ ਕੇ ਕਤਲ ਕੀਤੇ ਗਏ, ਉਹਨਾਂ ਦੇ ਇਨਸਾਫ ਦੀ ਲੜਾਈ ਲੜੀ ਔਰ ਉਸ ਇਨਸਾਫ ਦੀ ਲੜਾਈ ਨੂੰ ਇੱਕ ਵੱਡੇ ਪਰਦੇ ਤੇ ਦਿਖਾਉਣਾ ਚਾਹੁੰਦੇ ਸਨ Diljit Dosanjh. ਔਰ Diljit Dosanjh ਨੇ ਜਦੋਂ ਟੀਜ਼ਰ ਲਾਂਚ ਕੀਤਾ ਸੀ ਫਿਲਮ ਦਾ, ਉਸ ਤੋਂ ਪਹਿਲਾਂ ਇੱਕ ਸਟੋਰੀ ਪਾਈ ਸੀ ਔਰ ਇਹ ਗੱਲ ਕਹੀ ਸੀ ਕਿ ਮੈਂ ਹਨੇਰੇ ਨੂੰ ਚੁਣੌਤੀ ਦੇਣਾ ਹਾਂ। ਪਰ ਅੱਜ ਬੜੇ ਦੁਖੀ ਮਨ ਨਾਲ ਦਲਜੀਤ ਨੇ ਪੋਸਟ ਸਾਂਝੀ ਕੀਤੀ ਔਰ ਫਿਲਮ ਬਾਰੇ ਜਾਣਕਾਰੀ ਦਿੱਤੀ ਕਿ ਸੱਤ ਫਰਵਰੀ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਹਾਲਾਂਕਿ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਉੱਥੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸਪਸ਼ਟ ਤੇ ਸਿੱਧੀ ਸਾਫ਼ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਫਿਲਮ ਪਚਾਨਵੇਂ ਹਾਲੇ ਲਟਕ ਚੁੱਕੀ ਹੈ, ਹਾਲੇ ਇਸ ਦੀ ਉਡੀਕ ਫੈਨਸ ਨਾ ਕਰਨ। ਕੁਝ ਹਾਲਾਤ ਇਹੋ ਜਿਹੇ ਬਣ ਗਏ ਜੋ ਕਿ ਨਾ ਤਾਂ ਟੀਮ ਦੇ ਹੱਥ ਵੱਸ ਨੇ। ਜਿਸ ਤਰੀਕੇ ਨਾਲ ਦਲਜੀਤ ਨੇ ਇਸ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਖਬਰ ਸਾਂਝੀ ਕੀਤੀ ਕਿ ਮੇਰੇ ਹੱਥ ਵੱਸ, ਸਾਡੇ ਹੱਥ ਵੱਸ ਕੁਝ ਨਹੀਂ ਔਰ ਜਲਦ ਇਹ ਫਿਲਮ ਜੋ ਹੈ ਆਵੇਗੀ ਤਾਂ ਤੁਹਾਡੇ ਦਰਸ਼ਕਾਂ ਦੇ ਵਿੱਚ, ਕਿਉਂਕਿ ਦਲਜੀਤ ਨੇ ਕਿਹਾ ਸੀ ਕਿ ਫਿਲਮ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾਂਗੇ। ਪਰ ਹਾਲੇ ਇਸ ਫਿਲਮ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਜਦੋਂ ਟੀਜ਼ਰ ਇਸ ਫਿਲਮ ਦਾ ਆਉਂਦਾ ਹੈ ਤਾਂ ਹਰ ਕੋਈ ਉਸ ਟੀਜ਼ਰ ਦੀ ਚਰਚਾ ਕਰਨ ਲੱਗ ਜਾਂਦਾ ਹੈ, ਪਰ ਅਚਾਨਕ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਫਿਲਮ ਤੇ ਬੈਨ ਲਗਾ ਦਿੱਤਾ ਹੈ, ਹਾਲ ਦੀ ਘੜੀ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਹੋਵੇਗੀ। ਫਿਰ ਇਹ ਖਬਰਾਂ ਚੱਲੀਆਂ ਕਿ ਬਾਹਰ ਰਿਲੀਜ਼ ਹੋਵੇਗੀ, ਪਰ ਬਾਹਰ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸੱਤ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ, ਜਿਸ ਦੀ ਜਾਣਕਾਰੀ ਬੜੇ ਭਾਵੁਕ ਮੰਦ ਪੋਸਟ ਜਿਹੜੀ ਹੈ ਦਲਜੀਤ ਨੇ ਕੀਤੀ ਔਰ ਕਿਹਾ ਕਿ ਪੀੜਾ ਮਹਿਸੂਸ ਹੋ ਰਹੀ ਹੈ, ਇਹ ਜਾਣਕਾਰੀ ਦਿੰਦਿਆਂ ਕਿ ਇਹ ਫਿਲਮ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਮ ਪਚਾਨਵੇਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਹੈ। ਮਨੁੱਖੀ ਅਧਿਕਾਰ ਕਾਰਕੁਨ ਜਿਨ੍ਹਾਂ ਨੇ ਪੱਚੀ ਹਜ਼ਾਰ ਨੌਜਵਾਨਾਂ ਦੀ ਸੂਚੀ ਜਾਰੀ ਕੀਤੀ ਸੀ, ਜਿਹੜੀ ਹੈ ਬਣਾਈ ਸੀ ਇਨਸਾਫ ਦੀ ਲੜਾਈ ਲੜਨ ਦੇ ਲਈ, ਪਰ ਉਹਨਾਂ ਕਿਸ ਤਰੀਕੇ ਨਾਲ ਉਹਨਾਂ ਦਾ ਕਤਲ ਹੋਇਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਸਾਰਾ ਇੱਕ ਸਿਨੇਮਾ ਵੱਡੇ ਪਰਦੇ ਤੇ ਦਿਖਾ ਕੇ ਜੋ ਹੈ ਦਿਖਾਉਣਾ ਚਾਹੁੰਦੇ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਲੜਾਈ ਲੜੀ। ਪਰ ਹੁਣ ਦਲਜੀਤ ਨੇ ਸਟੋਰੀ ਪਾ ਕੇ ਇਹ ਸਸਪੈਂਸ ਵੀ ਬਣਾਇਆ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਕਦੋਂ, ਇਹ ਸਵਾਲ ਹੈ। ਹੁਣ ਇਹ ਫਿਲਮ ਨੂੰ ਲੈ ਕੇ ਅਪਡੇਟ ਕੀ ਹੈ, ਕੀ ਇਹ ਫਿਲਮ ਕਦੇ ਰਿਲੀਜ਼ ਨਹੀਂ ਹੋਵੇਗੀ ਜਾਂ ਫਿਰ ਇਹ ਫਿਲਮ ਹਾਲ ਦੀ ਘੜੀ ਰੋਕੀ ਗਈ ਹੈ ਹਾਲਾਤਾਂ ਨੂੰ ਦੇਖਦਿਆਂ ਹੋਇਆ ਕੁਝ, ਕਿਉਂਕਿ ਕਈ ਵਾਰ ਬਹੁਤ ਸਾਰੇ ਮਸਲੇ ਆਲੇ ਦੁਆਲੇ ਦੇਖੇ ਜਾਂਦੇ ਨੇ, ਚਾਹੇ ਪੰਜਾਬ ਦੀ ਗੱਲ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਪੰਜਾਬ ਸਟੇਟ ਸ਼ੁਰੂ ਤੋਂ ਬਹੁਤ ਨਾਜ਼ੁਕ ਹਾਲਾਤਾਂ ਚੋਂ ਗੁਜ਼ਰਿਆ ਹੈ ਔਰ ਅੱਜ ਦੀ ਘੜੀ ਵੀ ਅਸੀਂ ਕਿਹਾ ਕਹੀਏ ਤਾਂ ਜਿਸ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਦੋ ਸਰਹੱਦਾਂ ਤੇ ਕੇਂਦਰ ਨਾਲ ਲੜਾਈ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈ ਸਕਦੀਆਂ ਨੇ। ਤਾਂ ਕੀ ਇਸ ਵਜ੍ਹਾ ਤੋਂ ਰੋਕਿਆ? ਤਾਂ ਕਾਰਨ ਬਹੁਤ ਸਾਰੇ ਨੇ, ਸਸਪੈਂਸ ਬਰਕਰਾਰ ਹੈ। ਕਦੋਂ ਇਹ ਫਿਲਮ ਰਿਲੀਜ਼ ਹੋਵੇਗੀ, ਇਸ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ। ਹਾਲਾਂਕਿ ਫਿਲਹਾਲ ਜੋ ਜਾਣਕਾਰੀ ਦਲਜੀਤ ਦੀ ਟਵੀਟ ਦੀ ਹੈ, ਸਟੋਰੀ ਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਂਝੀ ਕੀਤੀ ਹੈ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਵੀ ਰਿਲੀਜ਼ ਨਹੀਂ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਹਾਲਾਤ ਕਾਬੂ ਤੋਂ ਬਾਹਰ ਨੇ ਔਰ ਮੈਨੂੰ ਬਹੁਤ ਪੀੜਾ ਮਹਿਸੂਸ ਹੋ ਰਹੀ ਹੈ। ਇਹ ਜਾਣਕਾਰੀ ਦਿੰਦੇ ਆ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਤਾਂ ਸਭ ਤੋਂ ਪਹਿਲਾਂ ਇਸ ਫਿਲਮ ਨੂੰ ਲੈ ਕੇ ਅਗਰ ਜਾਣਕਾਰੀ ਦੇ ਦਈਏ ਤਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਇਹ ਫਿਲਮ ਹੈ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉਸ ਕਾਲੇ ਦੌਰ 'ਚ ਨੌਜਵਾਨ ਜਿਹੜੇ ਕੋਹ ਕੋਹ ਕੇ ਕਤਲ ਕੀਤੇ ਗਏ, ਉਹਨਾਂ ਦੇ ਇਨਸਾਫ ਦੀ ਲੜਾਈ ਲੜੀ ਔਰ ਉਸ ਇਨਸਾਫ ਦੀ ਲੜਾਈ ਨੂੰ ਇੱਕ ਵੱਡੇ ਪਰਦੇ ਤੇ ਦਿਖਾਉਣਾ ਚਾਹੁੰਦੇ ਸਨ Diljit Dosanjh. ਔਰ Diljit Dosanjh ਨੇ ਜਦੋਂ ਟੀਜ਼ਰ ਲਾਂਚ ਕੀਤਾ ਸੀ ਫਿਲਮ ਦਾ, ਉਸ ਤੋਂ ਪਹਿਲਾਂ ਇੱਕ ਸਟੋਰੀ ਪਾਈ ਸੀ ਔਰ ਇਹ ਗੱਲ ਕਹੀ ਸੀ ਕਿ ਮੈਂ ਹਨੇਰੇ ਨੂੰ ਚੁਣੌਤੀ ਦੇਣਾ ਹਾਂ। ਪਰ ਅੱਜ ਬੜੇ ਦੁਖੀ ਮਨ ਨਾਲ ਦਲਜੀਤ ਨੇ ਪੋਸਟ ਸਾਂਝੀ ਕੀਤੀ ਔਰ ਫਿਲਮ ਬਾਰੇ ਜਾਣਕਾਰੀ ਦਿੱਤੀ ਕਿ ਸੱਤ ਫਰਵਰੀ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਹਾਲਾਂਕਿ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਉੱਥੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸਪਸ਼ਟ ਤੇ ਸਿੱਧੀ ਸਾਫ਼ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਫਿਲਮ ਪਚਾਨਵੇਂ ਹਾਲੇ ਲਟਕ ਚੁੱਕੀ ਹੈ, ਹਾਲੇ ਇਸ ਦੀ ਉਡੀਕ ਫੈਨਸ ਨਾ ਕਰਨ। ਕੁਝ ਹਾਲਾਤ ਇਹੋ ਜਿਹੇ ਬਣ ਗਏ ਜੋ ਕਿ ਨਾ ਤਾਂ ਟੀਮ ਦੇ ਹੱਥ ਵੱਸ ਨੇ। ਜਿਸ ਤਰੀਕੇ ਨਾਲ ਦਲਜੀਤ ਨੇ ਇਸ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਖਬਰ ਸਾਂਝੀ ਕੀਤੀ ਕਿ ਮੇਰੇ ਹੱਥ ਵੱਸ, ਸਾਡੇ ਹੱਥ ਵੱਸ ਕੁਝ ਨਹੀਂ ਔਰ ਜਲਦ ਇਹ ਫਿਲਮ ਜੋ ਹੈ ਆਵੇਗੀ ਤਾਂ ਤੁਹਾਡੇ ਦਰਸ਼ਕਾਂ ਦੇ ਵਿੱਚ, ਕਿਉਂਕਿ ਦਲਜੀਤ ਨੇ ਕਿਹਾ ਸੀ ਕਿ ਫਿਲਮ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾਂਗੇ। ਪਰ ਹਾਲੇ ਇਸ ਫਿਲਮ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਜਦੋਂ ਟੀਜ਼ਰ ਇਸ ਫਿਲਮ ਦਾ ਆਉਂਦਾ ਹੈ ਤਾਂ ਹਰ ਕੋਈ ਉਸ ਟੀਜ਼ਰ ਦੀ ਚਰਚਾ ਕਰਨ ਲੱਗ ਜਾਂਦਾ ਹੈ, ਪਰ ਅਚਾਨਕ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਫਿਲਮ ਤੇ ਬੈਨ ਲਗਾ ਦਿੱਤਾ ਹੈ, ਹਾਲ ਦੀ ਘੜੀ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਹੋਵੇਗੀ। ਫਿਰ ਇਹ ਖਬਰਾਂ ਚੱਲੀਆਂ ਕਿ ਬਾਹਰ ਰਿਲੀਜ਼ ਹੋਵੇਗੀ, ਪਰ ਬਾਹਰ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸੱਤ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ, ਜਿਸ ਦੀ ਜਾਣਕਾਰੀ ਬੜੇ ਭਾਵੁਕ ਮੰਦ ਪੋਸਟ ਜਿਹੜੀ ਹੈ ਦਲਜੀਤ ਨੇ ਕੀਤੀ ਔਰ ਕਿਹਾ ਕਿ ਪੀੜਾ ਮਹਿਸੂਸ ਹੋ ਰਹੀ ਹੈ। ਇਹ ਜਾਣਕਾਰੀ ਦਿੰਦਿਆਂ ਕਿ ਇਹ ਫਿਲਮ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਮ ਪਚਾਨਵੇਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਹੈ। ਮਨੁੱਖੀ ਅਧਿਕਾਰ ਕਾਰਕੁਨ ਜਿਨ੍ਹਾਂ ਨੇ ਪੱਚੀ ਹਜ਼ਾਰ ਨੌਜਵਾਨਾਂ ਦੀ ਸੂਚੀ ਜਾਰੀ ਕੀਤੀ ਸੀ, ਜਿਹੜੀ ਹੈ ਬਣਾਈ ਸੀ ਇਨਸਾਫ ਦੀ ਲੜਾਈ ਲੜਨ ਦੇ ਲਈ, ਪਰ ਉਹਨਾਂ ਕਿਸ ਤਰੀਕੇ ਨਾਲ ਉਹਨਾਂ ਦਾ ਕਤਲ ਹੋਇਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਸਾਰਾ ਇੱਕ ਸਿਨੇਮਾ ਵੱਡੇ ਪਰਦੇ ਤੇ ਦਿਖਾ ਕੇ ਜੋ ਹੈ ਦਿਖਾਉਣਾ ਚਾਹੁੰਦੇ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਲੜਾਈ ਲੜੀ। ਪਰ ਹੁਣ ਦਿਲਜੀਤ ਨੇ ਸਟੋਰੀ ਪਾ ਕੇ ਇਹ ਸਸਪੈਂਸ ਵੀ ਬਣਾਇਆ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਕਦੋਂ, ਇਹ ਸਵਾਲ ਹੈ। ਹੁਣ ਇਹ ਫਿਲਮ ਨੂੰ ਲੈ ਕੇ ਅਪਡੇਟ ਕੀ ਹੈ, ਕੀ ਇਹ ਫਿਲਮ ਕਦੇ ਰਿਲੀਜ਼ ਨਹੀਂ ਹੋਵੇਗੀ ਜਾਂ ਫਿਰ ਇਹ ਫਿਲਮ ਹਾਲ ਦੀ ਘੜੀ ਰੋਕੀ ਗਈ ਹੈ ਹਾਲਾਤਾਂ ਨੂੰ ਦੇਖਦਿਆਂ ਹੋਇਆ ਕੁਝ, ਕਿਉਂਕਿ ਕਈ ਵਾਰ ਬਹੁਤ ਸਾਰੇ ਮਸਲੇ ਆਲੇ ਦੁਆਲੇ ਦੇਖੇ ਜਾਂਦੇ ਨੇ, ਚਾਹੇ ਪੰਜਾਬ ਦੀ ਗੱਲ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਪੰਜਾਬ ਸਟੇਟ ਸ਼ੁਰੂ ਤੋਂ ਬਹੁਤ ਨਾਜ਼ੁਕ ਹਾਲਾਤਾਂ ਚੋਂ ਗੁਜ਼ਰਿਆ ਹੈ ਔਰ ਅੱਜ ਦੀ ਘੜੀ ਵੀ ਅਸੀਂ ਕਿਹਾ ਕਹੀਏ ਤਾਂ ਜਿਸ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਦੋ ਸਰਹੱਦਾਂ ਤੇ ਕੇਂਦਰ ਨਾਲ ਲੜਾਈ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈ ਸਕਦੀਆਂ ਨੇ। ਤਾਂ ਕੀ ਇਸ ਵਜ੍ਹਾ ਤੋਂ ਰੋਕਿਆ? ਤਾਂ ਕਾਰਨ ਬਹੁਤ ਸਾਰੇ ਨੇ, ਸਸਪੈਂਸ ਬਰਕਰਾਰ ਹੈ। ਕਦੋਂ ਇਹ ਫਿਲਮ ਰਿਲੀਜ਼ ਹੋਵੇਗੀ, ਇਸ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ। ਹਾਲਾਂਕਿ ਫਿਲਹਾਲ ਜੋ ਜਾਣਕਾਰੀ ਦਿਲਜੀਤ ਦੀ ਟਵੀਟ ਦੀ ਹੈ, ਸਟੋਰੀ ਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਂਝੀ ਕੀਤੀ ਹੈ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਵੀ ਰਿਲੀਜ਼ ਨਹੀਂ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਹਾਲਾਤ ਕਾਬੂ ਤੋਂ ਬਾਹਰ ਨੇ ਔਰ ਮੈਨੂੰ ਬਹੁਤ ਪੀੜਾ ਮਹਿਸੂਸ ਹੋ ਰਹੀ ਹੈ। ਇਹ ਜਾਣਕਾਰੀ ਦਿੰਦੇ ਆ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਤਾਂ ਸਭ ਤੋਂ ਪਹਿਲਾਂ ਇਸ ਫਿਲਮ ਨੂੰ ਲੈ ਕੇ ਅਗਰ ਜਾਣਕਾਰੀ ਦੇ ਦਈਏ ਤਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਇਹ ਫਿਲਮ ਹੈ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉਸ ਕਾਲੇ ਦੌਰ 'ਚ ਨੌਜਵਾਨ ਜਿਹੜੇ ਕੋਹ ਕੋਹ ਕੇ ਕਤਲ ਕੀਤੇ ਗਏ, ਉਹਨਾਂ ਦੇ ਇਨਸਾਫ ਦੀ ਲੜਾਈ ਲੜੀ ਔਰ ਉਸ ਇਨਸਾਫ ਦੀ ਲੜਾਈ ਨੂੰ ਇੱਕ ਵੱਡੇ ਪਰਦੇ ਤੇ ਦਿਖਾਉਣਾ ਚਾਹੁੰਦੇ ਸਨ Diljit Dosanjh. ਔਰ Diljit Dosanjh ਨੇ ਜਦੋਂ ਟੀਜ਼ਰ ਲਾਂਚ ਕੀਤਾ ਸੀ ਫਿਲਮ ਦਾ, ਉਸ ਤੋਂ ਪਹਿਲਾਂ ਇੱਕ ਸਟੋਰੀ ਪਾਈ ਸੀ ਔਰ ਇਹ ਗੱਲ ਕਹੀ ਸੀ ਕਿ ਮੈਂ ਹਨੇਰੇ ਨੂੰ ਚੁਣੌਤੀ ਦੇਣਾ ਹਾਂ। ਪਰ ਅੱਜ ਬੜੇ ਦੁਖੀ ਮਨ ਨਾਲ ਦਿਲਜੀਤ ਨੇ ਪੋਸਟ ਸਾਂਝੀ ਕੀਤੀ ਔਰ ਫਿਲਮ ਬਾਰੇ ਜਾਣਕਾਰੀ ਦਿੱਤੀ ਕਿ ਸੱਤ ਫਰਵਰੀ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਹਾਲਾਂਕਿ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਉੱਥੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸਪਸ਼ਟ ਤੇ ਸਿੱਧੀ ਸਾਫ਼ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਫਿਲਮ ਪਚਾਨਵੇਂ ਹਾਲੇ ਲਟਕ ਚੁੱਕੀ ਹੈ, ਹਾਲੇ ਇਸ ਦੀ ਉਡੀਕ ਫੈਨਸ ਨਾ ਕਰਨ। ਕੁਝ ਹਾਲਾਤ ਇਹੋ ਜਿਹੇ ਬਣ ਗਏ ਜੋ ਕਿ ਨਾ ਤਾਂ ਟੀਮ ਦੇ ਹੱਥ ਵੱਸ ਨੇ। ਜਿਸ ਤਰੀਕੇ ਨਾਲ ਦਿਲਜੀਤ ਨੇ ਇਸ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਖਬਰ ਸਾਂਝੀ ਕੀਤੀ ਕਿ ਮੇਰੇ ਹੱਥ ਵੱਸ, ਸਾਡੇ ਹੱਥ ਵੱਸ ਕੁਝ ਨਹੀਂ ਔਰ ਜਲਦ ਇਹ ਫਿਲਮ ਜੋ ਹੈ ਆਵੇਗੀ ਤਾਂ ਤੁਹਾਡੇ ਦਰਸ਼ਕਾਂ ਦੇ ਵਿੱਚ, ਕਿਉਂਕਿ ਦਿਲਜੀਤ ਨੇ ਕਿਹਾ ਸੀ ਕਿ ਫਿਲਮ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾਂਗੇ। ਪਰ ਹਾਲੇ ਇਸ ਫਿਲਮ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਜਦੋਂ ਟੀਜ਼ਰ ਇਸ ਫਿਲਮ ਦਾ ਆਉਂਦਾ ਹੈ ਤਾਂ ਹਰ ਕੋਈ ਉਸ ਟੀਜ਼ਰ ਦੀ ਚਰਚਾ ਕਰਨ ਲੱਗ ਜਾਂਦਾ ਹੈ, ਪਰ ਅਚਾਨਕ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਫਿਲਮ ਤੇ ਬੈਨ ਲਗਾ ਦਿੱਤਾ ਹੈ ਹਾਲ ਦੀ ਘੜੀ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਹੋਵੇਗੀ। ਫਿਰ ਇਹ ਖਬਰਾਂ ਚੱਲੀਆਂ ਕਿ ਬਾਹਰ ਰਿਲੀਜ਼ ਹੋਵੇਗੀ, ਪਰ ਬਾਹਰ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸੱਤ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ, ਜਿਸ ਦੀ ਜਾਣਕਾਰੀ ਬੜੇ ਭਾਵੁਕ ਮੰਦ ਪੋਸਟ ਜਿਹੜੀ ਹੈ ਦਿਲਜੀਤ ਨੇ ਕੀਤੀ ਔਰ ਕਿਹਾ ਕਿ ਪੀੜਾ ਮਹਿਸੂਸ ਹੋ ਰਹੀ ਹੈ, ਇਹ ਜਾਣਕਾਰੀ ਦਿੰਦਿਆਂ ਕਿ ਇਹ ਫਿਲਮ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਮ ਪਚਾਨਵੇਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਹੈ। ਮਨੁੱਖੀ ਅਧਿਕਾਰ ਕਾਰਕੁਨ ਜਿਨ੍ਹਾਂ ਨੇ ਪੱਚੀ ਹਜ਼ਾਰ ਨੌਜਵਾਨਾਂ ਦੀ ਸੂਚੀ ਜਾਰੀ ਕੀਤੀ ਸੀ, ਜਿਹੜੀ ਹੈ ਬਣਾਈ ਸੀ ਇਨਸਾਫ ਦੀ ਲੜਾਈ ਲੜਨ ਦੇ ਲਈ, ਪਰ ਉਹਨਾਂ ਕਿਸ ਤਰੀਕੇ ਨਾਲ ਉਹਨਾਂ ਦਾ ਕਤਲ ਹੋਇਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਸਾਰਾ ਇੱਕ ਸਿਨੇਮਾ ਵੱਡੇ ਪਰਦੇ ਤੇ ਦਿਖਾ ਕੇ ਜੋ ਹੈ ਦਿਖਾਉਣਾ ਚਾਹੁੰਦੇ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਲੜਾਈ ਲੜੀ। ਪਰ ਹੁਣ ਦਿਲਜੀਤ ਨੇ ਸਟੋਰੀ ਪਾ ਕੇ ਇਹ ਸਸਪੈਂਸ ਵੀ ਬਣਾਇਆ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਕਦੋਂ, ਇਹ ਸਵਾਲ ਹੈ। ਹੁਣ ਇਹ ਫਿਲਮ ਨੂੰ ਲੈ ਕੇ ਅਪਡੇਟ ਕੀ ਹੈ, ਕੀ ਇਹ ਫਿਲਮ ਕਦੇ ਰਿਲੀਜ਼ ਨਹੀਂ ਹੋਵੇਗੀ ਜਾਂ ਫਿਰ ਇਹ ਫਿਲਮ ਹਾਲ ਦੀ ਘੜੀ ਰੋਕੀ ਗਈ ਹੈ ਹਾਲਾਤਾਂ ਨੂੰ ਦੇਖਦਿਆਂ ਹੋਇਆ ਕੁਝ, ਕਿਉਂਕਿ ਕਈ ਵਾਰ ਬਹੁਤ ਸਾਰੇ ਮਸਲੇ ਆਲੇ ਦੁਆਲੇ ਦੇਖੇ ਜਾਂਦੇ ਨੇ, ਚਾਹੇ ਪੰਜਾਬ ਦੀ ਗੱਲ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਪੰਜਾਬ ਸਟੇਟ ਸ਼ੁਰੂ ਤੋਂ ਬਹੁਤ ਨਾਜ਼ੁਕ ਹਾਲਾਤਾਂ ਚੋਂ ਗੁਜ਼ਰਿਆ ਹੈ ਔਰ ਅੱਜ ਦੀ ਘੜੀ ਵੀ ਅਸੀਂ ਕਿਹਾ ਕਹੀਏ ਤਾਂ ਜਿਸ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਦੋ ਸਰਹੱਦਾਂ ਤੇ ਕੇਂਦਰ ਨਾਲ ਲੜਾਈ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈ ਸਕਦੀਆਂ ਨੇ। ਤਾਂ ਕੀ ਇਸ ਵਜ੍ਹਾ ਤੋਂ ਰੋਕਿਆ? ਤਾਂ ਕਾਰਨ ਬਹੁਤ ਸਾਰੇ ਨੇ, ਸਸਪੈਂਸ ਬਰਕਰਾਰ ਹੈ। ਕਦੋਂ ਇਹ ਫਿਲਮ ਰਿਲੀਜ਼ ਹੋਵੇਗੀ, ਇਸ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ। ਹਾਲਾਂਕਿ ਫਿਲਹਾਲ ਜੋ ਜਾਣਕਾਰੀ ਦਿਲਜੀਤ ਦੀ ਟਵੀਟ ਦੀ ਹੈ, ਸਟੋਰੀ ਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਂਝੀ ਕੀਤੀ ਹੈ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਵੀ ਰਿਲੀਜ਼ ਨਹੀਂ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਹਾਲਾਤ ਕਾਬੂ ਤੋਂ ਬਾਹਰ ਨੇ ਔਰ ਮੈਨੂੰ ਬਹੁਤ ਪੀੜਾ ਮਹਿਸੂਸ ਹੋ ਰਹੀ ਹੈ, ਇਹ ਜਾਣਕਾਰੀ ਦਿੰਦੇ ਆ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਤਾਂ ਸਭ ਤੋਂ ਪਹਿਲਾਂ ਇਸ ਫਿਲਮ ਨੂੰ ਲੈ ਕੇ ਅਗਰ ਜਾਣਕਾਰੀ ਦੇ ਦਈਏ ਤਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਇਹ ਫਿਲਮ ਹੈ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉਸ ਕਾਲੇ ਦੌਰ 'ਚ ਨੌਜਵਾਨ ਜਿਹੜੇ ਕੋਹ ਕੋਹ ਕੇ ਕਤਲ ਕੀਤੇ ਗਏ, ਉਹਨਾਂ ਦੇ ਇਨਸਾਫ ਦੀ ਲੜਾਈ ਲੜੀ ਔਰ ਉਸ ਇਨਸਾਫ ਦੀ ਲੜਾਈ ਨੂੰ ਇੱਕ ਵੱਡੇ ਪਰਦੇ ਤੇ ਦਿਖਾਉਣਾ ਚਾਹੁੰਦੇ ਸਨ Diljit Dosanjh. ਔਰ Diljit Dosanjh ਨੇ ਜਦੋਂ ਟੀਜ਼ਰ ਲਾਂਚ ਕੀਤਾ ਸੀ ਫਿਲਮ ਦਾ, ਉਸ ਤੋਂ ਪਹਿਲਾਂ ਇੱਕ ਸਟੋਰੀ ਪਾਈ ਸੀ ਔਰ ਇਹ ਗੱਲ ਕਹੀ ਸੀ ਕਿ ਮੈਂ ਹਨੇਰੇ ਨੂੰ ਚੁਣੌਤੀ ਦੇਣਾ ਹਾਂ। ਪਰ ਅੱਜ ਬੜੇ ਦੁਖੀ ਮਨ ਨਾਲ ਦਿਲਜੀਤ ਨੇ ਪੋਸਟ ਸਾਂਝੀ ਕੀਤੀ ਔਰ ਫਿਲਮ ਬਾਰੇ ਜਾਣਕਾਰੀ ਦਿੱਤੀ ਕਿ ਸੱਤ ਫਰਵਰੀ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਹਾਲਾਂਕਿ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਉੱਥੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸਪਸ਼ਟ ਤੇ ਸਿੱਧੀ ਸਾਫ਼ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਫਿਲਮ ਪਚਾਨਵੇਂ ਹਾਲੇ ਲਟਕ ਚੁੱਕੀ ਹੈ, ਹਾਲੇ ਇਸ ਦੀ ਉਡੀਕ ਫੈਨਸ ਨਾ ਕਰਨ। ਕੁਝ ਹਾਲਾਤ ਇਹੋ ਜਿਹੇ ਬਣ ਗਏ ਜੋ ਕਿ ਨਾ ਤਾਂ ਟੀਮ ਦੇ ਹੱਥ ਵੱਸ ਨੇ। ਜਿਸ ਤਰੀਕੇ ਨਾਲ ਦਿਲਜੀਤ ਨੇ ਇਸ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਖਬਰ ਸਾਂਝੀ ਕੀਤੀ ਕਿ ਮੇਰੇ ਹੱਥ ਵੱਸ, ਸਾਡੇ ਹੱਥ ਵੱਸ ਕੁਝ ਨਹੀਂ ਔਰ ਜਲਦ ਇਹ ਫਿਲਮ ਜੋ ਹੈ ਆਵੇਗੀ ਤੇ ਤੁਹਾਡੇ ਦਰਸ਼ਕਾਂ ਦੇ ਵਿੱਚ, ਕਿਉਂਕਿ ਦਿਲਜੀਤ ਨੇ ਕਿਹਾ ਸੀ ਕਿ ਫਿਲਮ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾਂਗੇ। ਪਰ ਹਾਲੇ ਇਸ ਫਿਲਮ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਜਦੋਂ ਟੀਜ਼ਰ ਇਸ ਫਿਲਮ ਦਾ ਆਉਂਦਾ ਹੈ ਤਾਂ ਹਰ ਕੋਈ ਉਸ ਟੀਜ਼ਰ ਦੀ ਚਰਚਾ ਕਰਨ ਲੱਗ ਜਾਂਦਾ ਹੈ, ਪਰ ਅਚਾਨਕ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਫਿਲਮ ਤੇ ਬੈਨ ਲਗਾ ਦਿੱਤਾ ਹੈ, ਹਾਲ ਦੀ ਘੜੀ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਹੋਵੇਗੀ। ਫਿਰ ਇਹ ਖਬਰਾਂ ਚੱਲੀਆਂ ਕਿ ਬਾਹਰ ਰਿਲੀਜ਼ ਹੋਵੇਗੀ, ਪਰ ਬਾਹਰ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸੱਤ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ, ਜਿਸ ਦੀ ਜਾਣਕਾਰੀ ਬੜੇ ਭਾਵੁਕ ਮੰਦ ਪੋਸਟ ਜਿਹੜੀ ਹੈ ਦਿਲਜੀਤ ਨੇ ਕੀਤੀ ਔਰ ਕਿਹਾ ਕਿ ਪੀੜਾ ਮਹਿਸੂਸ ਹੋ ਰਹੀ ਹੈ, ਇਹ ਜਾਣਕਾਰੀ ਦਿੰਦਿਆਂ ਕਿ ਇਹ ਫਿਲਮ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਮ ਪਚਾਨਵੇਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਹੈ। ਮਨੁੱਖੀ ਅਧਿਕਾਰ ਕਾਰਕੁਨ ਜਿਨ੍ਹਾਂ ਨੇ ਪੱਚੀ ਹਜ਼ਾਰ ਨੌਜਵਾਨਾਂ ਦੀ ਸੂਚੀ ਜਾਰੀ ਕੀਤੀ ਸੀ, ਜਿਹੜੀ ਹੈ ਬਣਾਈ ਸੀ ਇਨਸਾਫ ਦੀ ਲੜਾਈ ਲੜਨ ਦੇ ਲਈ, ਪਰ ਉਹਨਾਂ ਕਿਸ ਤਰੀਕੇ ਨਾਲ ਉਹਨਾਂ ਦਾ ਕਤਲ ਹੋਇਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਸਾਰਾ ਇੱਕ ਸਿਨੇਮਾ ਵੱਡੇ ਪਰਦੇ ਤੇ ਦਿਖਾ ਕੇ ਜੋ ਹੈ ਦਿਖਾਉਣਾ ਚਾਹੁੰਦੇ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਲੜਾਈ ਲੜੀ। ਪਰ ਹੁਣ ਦਿਲਜੀਤ ਨੇ ਸਟੋਰੀ ਪਾ ਕੇ ਇਹ ਸਸਪੈਂਸ ਵੀ ਬਣਾਇਆ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਕਦੋਂ, ਇਹ ਸਵਾਲ ਹੈ। ਹੁਣ ਇਹ ਫਿਲਮ ਨੂੰ ਲੈ ਕੇ ਅਪਡੇਟ ਕੀ ਹੈ, ਕੀ ਇਹ ਫਿਲਮ ਕਦੇ ਰਿਲੀਜ਼ ਨਹੀਂ ਹੋਵੇਗੀ ਜਾਂ ਫਿਰ ਇਹ ਫਿਲਮ ਹਾਲ ਦੀ ਘੜੀ ਰੋਕੀ ਗਈ ਹੈ ਹਾਲਾਤਾਂ ਨੂੰ ਦੇਖਦਿਆਂ ਹੋਇਆ ਕੁਝ, ਕਿਉਂਕਿ ਕਈ ਵਾਰ ਬਹੁਤ ਸਾਰੇ ਮਸਲੇ ਆਲੇ ਦੁਆਲੇ ਦੇਖੇ ਜਾਂਦੇ ਨੇ, ਚਾਹੇ ਪੰਜਾਬ ਦੀ ਗੱਲ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਪੰਜਾਬ ਸਟੇਟ ਸ਼ੁਰੂ ਤੋਂ ਬਹੁਤ ਨਾਜ਼ੁਕ ਹਾਲਾਤਾਂ ਚੋਂ ਗੁਜ਼ਰਿਆ ਹੈ ਔਰ ਅੱਜ ਦੀ ਘੜੀ ਵੀ ਅਸੀਂ ਕਿਹਾ ਕਹੀਏ ਤਾਂ ਜਿਸ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਦੋ ਸਰਹੱਦਾਂ ਤੇ ਕੇਂਦਰ ਨਾਲ ਲੜਾਈ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈ ਸਕਦੀਆਂ ਨੇ। ਤਾਂ ਕੀ ਇਸ ਵਜ੍ਹਾ ਤੋਂ ਰੋਕਿਆ? ਤਾਂ ਕਾਰਨ ਬਹੁਤ ਸਾਰੇ ਨੇ, ਸਸਪੈਂਸ ਬਰਕਰਾਰ ਹੈ। ਕਦੋਂ ਇਹ ਫਿਲਮ ਰਿਲੀਜ਼ ਹੋਵੇਗੀ, ਇਸ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ। ਹਾਲਾਂਕਿ ਫਿਲਹਾਲ ਜੋ ਜਾਣਕਾਰੀ ਦਿਲਜੀਤ ਦੀ ਟਵੀਟ ਦੀ ਹੈ, ਸਟੋਰੀ ਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਂਝੀ ਕੀਤੀ ਹੈ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਵੀ ਰਿਲੀਜ਼ ਨਹੀਂ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਹਾਲਾਤ ਕਾਬੂ ਤੋਂ ਬਾਹਰ ਨੇ ਔਰ ਮੈਨੂੰ ਬਹੁਤ ਪੀੜਾ ਮਹਿਸੂਸ ਹੋ ਰਹੀ ਹੈ, ਇਹ ਜਾਣਕਾਰੀ ਦਿੰਦੇ ਆ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਤਾਂ ਸਭ ਤੋਂ ਪਹਿਲਾਂ ਇਸ ਫਿਲਮ ਨੂੰ ਲੈ ਕੇ ਅਗਰ ਜਾਣਕਾਰੀ ਦੇ ਦਈਏ ਤਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਇਹ ਫਿਲਮ ਹੈ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉਸ ਕਾਲੇ ਦੌਰ 'ਚ ਨੌਜਵਾਨ ਜਿਹੜੇ ਕੋਹ ਕੋਹ ਕੇ ਕਤਲ ਕੀਤੇ ਗਏ, ਉਹਨਾਂ ਦੇ ਇਨਸਾਫ ਦੀ ਲੜਾਈ ਲੜੀ ਔਰ ਉਸ ਇਨਸਾਫ ਦੀ ਲੜਾਈ ਨੂੰ ਇੱਕ ਵੱਡੇ ਪਰਦੇ ਤੇ ਦਿਖਾਉਣਾ ਚਾਹੁੰਦੇ ਸਨ Diljit Dosanjh. ਔਰ Diljit Dosanjh ਨੇ ਜਦੋਂ ਟੀਜ਼ਰ ਲਾਂਚ ਕੀਤਾ ਸੀ ਫਿਲਮ ਦਾ, ਉਸ ਤੋਂ ਪਹਿਲਾਂ ਇੱਕ ਸਟੋਰੀ ਪਾਈ ਸੀ ਔਰ ਇਹ ਗੱਲ ਕਹੀ ਸੀ ਕਿ ਮੈਂ ਹਨੇਰੇ ਨੂੰ ਚੁਣੌਤੀ ਦੇਣਾ ਹਾਂ। ਪਰ ਅੱਜ ਬੜੇ ਦੁਖੀ ਮਨ ਨਾਲ ਦਲਜੀਤ ਨੇ ਪੋਸਟ ਸਾਂਝੀ ਕੀਤੀ ਔਰ ਫਿਲਮ ਬਾਰੇ ਜਾਣਕਾਰੀ ਦਿੱਤੀ ਕਿ ਸੱਤ ਫਰਵਰੀ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਹਾਲਾਂਕਿ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਉੱਥੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸਪਸ਼ਟ ਤੇ ਸਿੱਧੀ ਸਾਫ਼ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਫਿਲਮ ਪਚਾਨਵੇਂ ਹਾਲੇ ਲਟਕ ਚੁੱਕੀ ਹੈ, ਹਾਲੇ ਇਸ ਦੀ ਉਡੀਕ ਫੈਨਸ ਨਾ ਕਰਨ। ਕੁਝ ਹਾਲਾਤ ਇਹੋ ਜਿਹੇ ਬਣ ਗਏ ਜੋ ਕਿ ਨਾ ਤਾਂ ਟੀਮ ਦੇ ਹੱਥ ਵੱਸ ਨੇ। ਜਿਸ ਤਰੀਕੇ ਨਾਲ ਦਲਜੀਤ ਨੇ ਇਸ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਖਬਰ ਸਾਂਝੀ ਕੀਤੀ ਕਿ ਮੇਰੇ ਹੱਥ ਵੱਸ, ਸਾਡੇ ਹੱਥ ਵੱਸ ਕੁਝ ਨਹੀਂ ਔਰ ਜਲਦ ਇਹ ਫਿਲਮ ਜੋ ਹੈ ਆਵੇਗੀ ਤੇ ਤੁਹਾਡੇ ਦਰਸ਼ਕਾਂ ਦੇ ਵਿੱਚ, ਕਿਉਂਕਿ ਦਲਜੀਤ ਨੇ ਕਿਹਾ ਸੀ ਕਿ ਫਿਲਮ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾਂਗੇ। ਪਰ ਹਾਲੇ ਇਸ ਫਿਲਮ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਜਦੋਂ ਟੀਜ਼ਰ ਇਸ ਫਿਲਮ ਦਾ ਆਉਂਦਾ ਹੈ ਤਾਂ ਹਰ ਕੋਈ ਉਸ ਟੀਜ਼ਰ ਦੀ ਚਰਚਾ ਕਰਨ ਲੱਗ ਜਾਂਦਾ ਹੈ, ਪਰ ਅਚਾਨਕ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਫਿਲਮ ਤੇ ਬੈਨ ਲਗਾ ਦਿੱਤਾ ਹੈ, ਹਾਲ ਦੀ ਘੜੀ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਹੋਵੇਗੀ। ਫਿਰ ਇਹ ਖਬਰਾਂ ਚੱਲੀਆਂ ਕਿ ਬਾਹਰ ਰਿਲੀਜ਼ ਹੋਵੇਗੀ, ਪਰ ਬਾਹਰ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਸੱਤ ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ, ਜਿਸ ਦੀ ਜਾਣਕਾਰੀ ਬੜੇ ਭਾਵੁਕ ਮੰਦ ਪੋਸਟ ਜਿਹੜੀ ਹੈ ਦਲਜੀਤ ਨੇ ਕੀਤੀ ਔਰ ਕਿਹਾ ਕਿ ਪੀੜਾ ਮਹਿਸੂਸ ਹੋ ਰਹੀ ਹੈ, ਇਹ ਜਾਣਕਾਰੀ ਦਿੰਦਿਆਂ ਕਿ ਇਹ ਫਿਲਮ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਮ ਪਚਾਨਵੇਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਹੈ। ਮਨੁੱਖੀ ਅਧਿਕਾਰ ਕਾਰਕੁਨ ਜਿਨ੍ਹਾਂ ਨੇ ਪੱਚੀ ਹਜ਼ਾਰ ਨੌਜਵਾਨਾਂ ਦੀ ਸੂਚੀ ਜਾਰੀ ਕੀਤੀ ਸੀ, ਜਿਹੜੀ ਹੈ ਬਣਾਈ ਸੀ ਇਨਸਾਫ ਦੀ ਲੜਾਈ ਲੜਨ ਦੇ ਲਈ, ਪਰ ਉਹਨਾਂ ਕਿਸ ਤਰੀਕੇ ਨਾਲ ਉਹਨਾਂ ਦਾ ਕਤਲ ਹੋਇਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਸਾਰਾ ਇੱਕ ਸਿਨੇਮਾ ਵੱਡੇ ਪਰਦੇ ਤੇ ਦਿਖਾ ਕੇ ਜੋ ਹੈ ਦਿਖਾਉਣਾ ਚਾਹੁੰਦੇ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਲੜਾਈ ਲੜੀ। ਪਰ ਹੁਣ ਦਲਜੀਤ ਨੇ ਸਟੋਰੀ ਪਾ ਕੇ ਇਹ ਸਸਪੈਂਸ ਵੀ ਬਣਾਇਆ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਕਦੋਂ, ਇਹ ਸਵਾਲ ਹੈ। ਹੁਣ ਇਹ ਫਿਲਮ ਨੂੰ ਲੈ ਕੇ ਅਪਡੇਟ ਕੀ ਹੈ, ਕੀ ਇਹ ਫਿਲਮ ਕਦੇ ਰਿਲੀਜ਼ ਨਹੀਂ ਹੋਵੇਗੀ ਜਾਂ ਫਿਰ ਇਹ ਫਿਲਮ ਹਾਲ ਦੀ ਘੜੀ ਰੋਕੀ ਗਈ ਹੈ ਹਾਲਾਤਾਂ ਨੂੰ ਦੇਖਦਿਆਂ ਹੋਇਆ ਕੁਝ, ਕਿਉਂਕਿ ਕਈ ਵਾਰ ਬਹੁਤ ਸਾਰੇ ਮਸਲੇ ਆਲੇ ਦੁਆਲੇ ਦੇਖੇ ਜਾਂਦੇ ਨੇ, ਚਾਹੇ ਪੰਜਾਬ ਦੀ ਗੱਲ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਪੰਜਾਬ ਸਟੇਟ ਸ਼ੁਰੂ ਤੋਂ ਬਹੁਤ ਨਾਜ਼ੁਕ ਹਾਲਾਤਾਂ ਚੋਂ ਗੁਜ਼ਰਿਆ ਹੈ ਔਰ ਅੱਜ ਦੀ ਘੜੀ ਵੀ ਅਸੀਂ ਕਿਹਾ ਕਹੀਏ ਤਾਂ ਜਿਸ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਦੋ ਸਰਹੱਦਾਂ ਤੇ ਕੇਂਦਰ ਨਾਲ ਲੜਾਈ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈ ਸਕਦੀਆਂ ਨੇ। ਤਾਂ ਕੀ ਇਸ ਵਜ੍ਹਾ ਤੋਂ ਰੋਕਿਆ? ਤਾਂ ਕਾਰਨ ਬਹੁਤ ਸਾਰੇ ਨੇ, ਸਸਪੈਂਸ ਬਰਕਰਾਰ ਹੈ। ਕਦੋਂ ਇਹ ਫਿਲਮ ਰਿਲੀਜ਼ ਹੋਵੇਗੀ, ਇਸ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ। ਹਾਲਾਂਕਿ ਫਿਲਹਾਲ ਜੋ ਜਾਣਕਾਰੀ ਦਲਜੀਤ ਦੀ ਟਵੀਟ ਦੀ ਹੈ, ਸਟੋਰੀ ਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਸਾਂਝੀ ਕੀਤੀ ਹੈ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਵੀ ਰਿਲੀਜ਼ ਨਹੀਂ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਹਾਲਾਤ ਕਾਬੂ ਤੋਂ ਬਾਹਰ ਨੇ ਔਰ ਮੈਨੂੰ ਬਹੁਤ ਪੀੜਾ ਮਹਿਸੂਸ ਹੋ ਰਹੀ ਹੈ। ਇਹ ਜਾਣਕਾਰੀ ਦਿੰਦੇ ਆ ਕਿ ਫਿਲਮ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਤਾਂ ਸਭ ਤੋਂ ਪਹਿਲਾਂ ਇਸ ਫਿਲਮ ਨੂੰ ਲੈ ਕੇ ਅਗਰ ਜਾਣਕਾਰੀ ਦੇ ਦਈਏ ਤਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਤੇ ਆਧਾਰਿਤ ਇਹ ਫਿਲਮ ਹੈ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਉਸ ਕਾਲੇ ਦੌਰ 'ਚ ਨੌਜਵਾਨ ਜਿਹੜੇ ਕੋਹ ਕੋਹ ਕੇ ਕਤਲ ਕੀਤੇ ਗਏ, ਉਹਨਾਂ ਦੇ ਇਨਸਾਫ ਦੀ ਲੜਾਈ ਲੜੀ ਔਰ ਉਸ ਇਨਸਾਫ ਦੀ ਲੜਾਈ ਨੂੰ ਇੱਕ ਵੱਡੇ ਪਰਦੇ ਤੇ ਦਿਖਾਉਣਾ ਚਾਹੁੰਦੇ ਸਨ Diljit Dosanjh. ਔਰ Diljit Dosanjh ਨੇ ਜਦੋਂ ਟੀਜ਼ਰ ਲਾਂਚ ਕੀਤਾ ਸੀ ਫਿਲਮ ਦਾ, ਉਸ ਤੋਂ ਪਹਿਲਾਂ ਇੱਕ ਸਟੋਰੀ ਪਾਈ ਸੀ ਔਰ ਇਹ ਗੱਲ ਕਹੀ ਸੀ ਕਿ ਮੈਂ ਹਨੇਰੇ ਨੂੰ ਚੁਣੌਤੀ ਦੇਣਾ ਹਾਂ। ਪਰ ਅੱਜ ਬੜੇ ਦੁਖੀ ਮਨ ਨਾਲ ਦਲਜੀਤ ਨੇ ਪੋਸਟ ਸਾਂਝੀ ਕੀਤੀ ਔਰ ਫਿਲਮ ਬਾਰੇ ਜਾਣਕਾਰੀ ਦਿੱਤੀ ਕਿ ਸੱਤ ਫਰਵਰੀ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਹਾਲਾਂਕਿ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਉੱਥੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ।